ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦਾ ਵਲੌਗ ਬੇਹੱਦ ਇੰਪੋਰਟੈਂਟ ਹੈ, ਤੁਹਾਨੂੰ ਬਿਲਕੁਲ ਮਿਸ ਨਹੀਂ ਕਰਨਾ ਚਾਹੀਦਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜੇਕਰ ਤੁਸੀਂ ਕੈਨੇਡਾ ਜਾਣ ਵਾਲੇ ਹੋ, ਜਾਣ ਬਾਰੇ ਸੋਚ ਰਹੇ ਹੋ, ਕੈਨੇਡਾ ਦੇ ਲਈ ਫਾਈਲਿੰਗ ਬਾਰੇ ਸੋਚ ਰਹੇ ਹੋ, ਜਾਂ ਕੈਨੇਡਾ ਦੇ ਵਿੱਚ ਹੋ, ਕੈਨੇਡਾ ਦੇ ਵਿੱਚ ਵਰਕਰ ਹੋ, ਸਟੂਡੈਂਟ ਹੋ ਜਾਂ ਕਿਸੇ ਵੀ ਸਟੇਟਸ ਦੇ ਉੱਤੇ ਹੋ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਅੱਜ ਆਪਾਂ ਇੱਕ ਬਹੁਤ ਇੰਪੋਰਟੈਂਟ ਪ੍ਰੋਗਰਾਮ ਬਾਰੇ ਗੱਲ ਕਰਨੀ ਹੈ, ਉਹ ਹੈ Canada Border Service Agency removal program. ਇਹਦੇ ਸਟੈਟਿਕਸ, ਕੁਝ ਸਟੈਟ ਤੁਹਾਡੇ ਨਾਲ ਮੈਂ ਸ਼ੇਅਰ ਕਰਨੇ ਆ ਜੋ ਕਿ ਬੇਹੱਦ ਇੰਪੋਰਟੈਂਟ ਨੇ। ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਡਿਸਕਸ਼ਨ ਕਰਾਂਗੇ ਕਿ ਭਈ C B S A ਕਿੰਨਾ ਟੌਪਿਕਸ ਦੇ ਉੱਤੇ ਵਰਕ ਕਰਦਾ ਹੈ ਤੇ ਕਿੱਦਾਂ ਉਹ ਰਿਮੂਵਲ ਆਰਡਰ ਜਿਹੜੇ ਉਹ ਇਸ਼ੂ ਕਰਦਾ ਹੈ, ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਦੀ ਰਡਾਰ ਦੇ ਉੱਤੇ ਕੌਣ-ਕੌਣ ਹੋ ਸਕਦਾ ਹੈ ਤੇ ਕਿਹੜੀਆਂ ਕੰਟਰੀਆਂ ਤੋਂ ਆਉਣ ਵਾਲੇ ਜਿਹੜੇ ਫੋਰਨ ਨੈਸ਼ਨਲ ਨੇ, ਉਹਨਾਂ ਦੇ ਉੱਤੇ ਜ਼ਿਆਦਾ ਗਹਿਰੀ ਨਜ਼ਰ ਰੱਖੀ ਜਾਂਦੀ ਹੈ। ਟੌਪ ਦਸ ਜਿਹੜੀਆਂ ਨੇ ਉਹ ਕੰਟਰੀਜ਼ ਦੀ ਵੀ ਗੱਲ ਕਰਾਂਗੇ ਤੇ ਉਹਨਾਂ ਸਟੈਟਸ ਤੇ ਗੱਲ ਕਰਾਂਗੇ ਜੋ ਸ਼ਾਇਦ ਤੁਹਾਨੂੰ ਏਜੰਟ ਦੱਸਣਾ ਮੁਨਾਸਿਬ ਨਹੀਂ ਸਮਝਦਾ, ਕਿਉਂਕਿ ਉਹਦੀ ਦੁਕਾਨਦਾਰੀ ਦੇ ਚੀਜ਼ਾਂ ਕਈ ਵਾਰੀ ਖਿਲਾਫ ਹੁੰਦੀਆਂ ਨੇ। ਮੇਰਾ ਮਕਸਦ ਹੁੰਦਾ ਹੈ ਕਿ ਪ੍ਰੋ ਤੁਹਾਨੂੰ ਵੀਡੀਓ ਬਣਾਈ ਜਾਵੇ, ਯਾਨੀ ਕਿ ਪ੍ਰੋ ਐਪਲੀਕੈਂਟ ਵੀਡੀਓ ਹੋਵੇ, ਤੁਹਾਡੇ ਹਿਸਾਬ ਦੇ ਨਾਲ ਵੀਡੀਓਜ਼ ਹੋਣੀਆਂ ਚਾਹੀਦੀਆਂ ਨੇ, ਕੋਈ ਪ੍ਰਮੋਸ਼ਨਲ ਕੰਟੈਂਟ ਨਾ ਹੋਵੇ। ਜਿਸ ਚੀਜ਼ ਦੀ ਤੁਹਾਨੂੰ ਲੋੜ ਹੈ ਫਿਊਚਰ ਦੇ ਵਿੱਚ, ਹੁਣ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਵੀ, ਉਹ ਚੀਜ਼ ਦੀ Knowledge ਤੁਹਾਨੂੰ ਹੋਣੀ ਚਾਹੀਦੀ ਹੈ। ਤੁਹਾਨੂੰ ਆਪਣੇ ਰਾਈਟਸ ਪਤਾ ਹੋਣੇ ਚਾਹੀਦੇ ਨੇ, ਤੁਹਾਨੂੰ ਆਪਣੇ ਹੱਕ ਹਕੂਕ ਪਤਾ ਹੋਣੇ ਚਾਹੀਦੇ ਨੇ ਤਾਂ ਕਿ ਤੁਸੀਂ ਉਹਨਾਂ ਨੂੰ ਸੇਵ ਕਰ ਸਕੋ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੀਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਗੱਲ ਕਰਨੀ ਹੈ Canada Border Service Agency removal program. ਸਭ ਤੋਂ ਪਹਿਲਾਂ ਤੁਹਾਨੂੰ C B S A ਬਾਰੇ ਦੱਸਦਾ। C B S A ਇੱਕ ਉਹ ਏਜੰਸੀ ਹੈ ਜਿਹੜੀ ਕਿ ਕੈਨੇਡਾ ਦੇ ਵਿੱਚ ਜਿਹੜੇ ਖਾਸ ਕਰਕੇ ਮਾਈਗ੍ਰੈਂਟ ਹੁੰਦੇ ਨੇ, ਇਮੀਗ੍ਰੈਂਟ ਹੁੰਦੇ ਨੇ, ਉਹਨਾਂ ਦੇ ਨਾ ਸਿਰਫ ਹੱਕ ਹਕੂਕ ਦੀ ਰਾਖੀ ਕਰਨਾ, ਸਗੋਂ ਆਪਣੀ ਕੰਟਰੀ ਯਾਨੀ ਕੈਨੇਡਾ ਨੂੰ ਲੈ ਕੇ ਇਹ ਸੁਨਿਸ਼ਚਿਤ ਕਰਨਾ ਕਿ ਜਿਹੜੇ ਵੀ ਕੈਨੇਡਾ ਦੇ ਵਿੱਚ ਇੰਟਰ ਹੋਏ ਨੇ, ਉਹ ਕੈਨੇਡਾ ਦੇ ਰੂਲ ਕੰਡੀਸ਼ਨ ਦੀ ਪਾਲਣਾ ਕਰਨ। ਤੇ ਇਹ ਜਿਹੜਾ ਰਿਮੂਵਲ ਪ੍ਰੋਗਰਾਮ ਹੈ, ਉਸ ਕਰਕੇ ਚਲਾਇਆ ਗਿਆ ਕਿ ਜਿਹੜੇ ਵੀ ਇੰਡੀਵਿਜੂਅਲ ਜਿਹੜੇ ਆ ਕੈਨੇਡਾ ਦੇ ਵਿੱਚ ਇੰਟਰ ਹੋਏ ਨੇ, ਉਹ ਕੈਨੇਡਾ ਦੇ ਜਿਹੜੇ ਐਸੈਂਸ਼ੀਅਲ ਕਹਿ ਸਕਦੇ ਇੰਟੈਗ੍ਰਿਟੀ ਹੈ Immigration ਸਿਸਟਮ ਦੀ ਜਾਂ ਕਿਸੇ ਪ੍ਰੋਗਰਾਮ ਦੀ ਜਾਂ ਜਿਹੜੀ ਫੇਅਰਨੈਸ ਹੈ ਉਹਨਾਂ ਦੇ ਪ੍ਰੋਗਰਾਮਸ ਦੀ, ਜਿਵੇਂ ਮੰਨ ਲਿਆ ਸਟੱਡੀ ਪਰਮਿਟ ਹੋ ਗਿਆ, ਵਰਕ ਪਰਮਿਟ ਹੋ ਗਿਆ, ਜਾਂ ਉਹਨਾਂ ਦੇ ਜਿਹੜੇ ਕੋਈ ਇਕਨੋਮਿਕਸ ਪ੍ਰੋਗਰਾਮ ਚੱਲਦੇ ਨੇ, ਪੀਆਰ ਵਗੈਰਾ ਜਾਂ ਐਕਸਪ੍ਰੈਸ ਐਂਟਰੀ ਵਗੈਰਾ, ਜਾਂ ਫਿਰ ਕਿਸੇ ਤਰੀਕੇ ਦੇ, ਭਾਵੇਂ ਉਹ ਰਿਫਿਊਜੀ ਹੋਣ ਜਾਂ ਕਿਸੇ ਵੀ ਤਰੀਕੇ ਦੇ ਜਿਹੜੇ ਵੀ ਉਹਨਾਂ ਦੇ ਪ੍ਰੋਗਰਾਮ ਚੱਲਦੇ ਨੇ, ਉਹਨਾਂ ਪ੍ਰੋਗਰਾਮਸ ਨੂੰ ਕੋਈ ਅਬਿਊਜ਼ ਨਾ ਕਰ ਸਕੇ। ਸੋ ਇਹ ਪ੍ਰੋਗਰਾਮ ਉਹਨਾਂ ਵੱਲੋਂ ਉਹਨਾਂ ਵੱਲੋਂ ਇਸੇ ਕਰਕੇ ਚਲਾਇਆ ਗਿਆ ਕਿ ਜਿਹੜਾ ਉਹਨਾਂ ਨੂੰ ਅਬਿਊਜ਼ ਕਰਦਾ ਹੈ ਜਾਂ ਜਿਹੜਾ ਉਹਨਾਂ ਨੂੰ ਓਵਰ ਸਟੈਪ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹਨਾਂ ਨੂੰ ਕੰਟਰੀ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈਗਾ। ਉਹਨਾਂ ਨੂੰ ਉਹਨਾਂ ਦੀ ਇਨਫੋਰਸਮੈਂਟ ਕੀਤੀ ਜਾਵੇ, ਯਾਨੀ ਉਹਨਾਂ ਨੂੰ ਭਾਵੇਂ ਹਰ ਹੀਲੇ ਬਾਹਰ ਕੱਢਣਾ ਪਵੇ, ਕੰਟਰੀ ਤੋਂ ਕੱਢਿਆ ਜਾਵੇ, ਭਾਵੇਂ ਧੱਕੇ ਨਾਲ ਕੱਢਣਾ ਪਵੇ, ਭਾਵੇਂ ਉਹ ਰਿਮੂਵਲ ਆਰਡਰ ਇਸ਼ੂ ਕਰਕੇ ਕੱਢਣੇ ਪੈਣ, ਜਾਂ ਹਰ ਤਰੀਕੇ ਦੇ ਹੱਥਕੰਡੇ ਜਿਹੜੇ ਆ ਉਹ ਸੀਬੀਐਸਏ ਜਿਹੜਾ ਉਹ ਅਪਣਾਉਂਦਾ ਨੇ। ਸਭ ਤੋਂ ਪਹਿਲਾਂ ਆਪਾਂ ਸਟੈਟਸ ਦੇ ਉੱਤੇ ਜਾਂਦੇ ਹਾਂ। ਤੀਹ ਹਜ਼ਾਰ ਛੇ ਸੌ ਸਤਾਸੀ ਰਿਮੂਵਲ ਜਿਹੜੇ ਨੇ ਉਹ ਇਨਵੈਂਟਰੀ ਦੇ ਵਿੱਚ ਨੇ, ਯਾਨੀ ਕਿ ਇੰਨੇ ਲੋਕ ਜਿਹੜੇ ਨੇ ਉਹਨਾਂ ਨੂੰ ਦੇਸ਼ ਚੋਂ ਬਾਹਰ ਕੱਢਣ ਦਾ ਪ੍ਰੋਗਰਾਮ ਜਿਹੜਾ ਉਹ ਚੱਲ ਰਿਹਾ ਹੈ, ਯਾਨੀ ਕਿ ਇੰਨੇ ਲੋਕਾਂ ਨੂੰ ਕੱਢਣਾ ਹੈ, ਉਹ ਔਨਗੋਇੰਗ ਹੈ ਉਹ ਚੀਜ਼, ਯਾਨੀ ਇਨਵੈਂਟਰੀ ਦੇ ਵਿੱਚ ਹੈ। ਇਹ ਕੌਣ ਨੇ? ਜਿਹੜੇ ਇਨਐਡਮਿਸਿਬਲ ਨੇ ਕੈਨੇਡਾ ਦੇ ਵਿੱਚ, ਜਿਨ੍ਹਾਂ ਨੇ ਉਹਨਾਂ ਉੱਥੇ ਵਾਇਲੇਸ਼ਨ ਕੀਤੀ ਹੈ ਕਿਸੇ ਨਾ ਕਿਸੇ ਚੀਜ਼ ਦੀ, ਜਿਹੜੇ ਹੱਕਦਾਰ ਨਹੀਂ ਹੈਗੇ ਉੱਥੇ ਕੈਨੇਡਾ ਦੇ Immigration ਸਿਸਟਮ ਦੇ ਵਿੱਚ, ਉਹਨਾਂ ਦੀ ਗੱਲ ਕੀਤੀ ਹੈ। ਉਹਦੇ ਵਿੱਚ ਸਿਕਿਉਰਿਟੀ ਗਰਾਊਂਡ ਦੇ ਉੱਤੇ ਜਿਹੜੇ ਉਹਨਾਂ ਨੇ ਰਿਮੂਵਲ ਆਰਡਰ ਇਸ਼ੂ ਕੀਤੇ ਨੇ ਜਾਂ ਜਿਹੜੇ ਇਨਵੈਂਟਰੀ ਦੇ ਵਿੱਚ ਨੇ, ਉਹ ਪੈਂਹਠ ਨੇ। ਉਸ ਤੋਂ ਬਾਅਦ ਹਿਊਮਨ ਔਰ ਇੰਟਰਨੈਸ਼ਨਲ ਰਾਈਟ ਵਾਇਲੇਸ਼ਨ, ਜਿਨ੍ਹਾਂ ਨੇ ਹਿਊਮਨ ਤੇ ਇੰਟਰਨੈਸ਼ਨਲ ਰਾਈਟਸ ਦੇ ਵਾਇਲੇਸ਼ਨ ਕੀਤੀ ਹੈ ਸੈਕਸ਼ਨ ਪੈਂਤੀ ਦੇ ਅੰਡਰ, ਉਹ ਪੰਦਰਾਂ ਨੇ। ਉਹ ਤੋਂ ਬਾਅਦ ਕ੍ਰਿਮੀਨੈਲਿਟੀ ਦੇ ਅੰਦਰ ਜਿਹੜੇ ਆ ਉਹ ਬਾਰਾਂ ਸੌ ਛਪੰਜਾ ਨੇ। ਉਹ ਤੋਂ ਬਾਅਦ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਜਿਹੜੇ ਉਹ ਅਠੱਤੀ ਨੇ। ਹੈਲਥ ਦਾ ਇਸ਼ੂ, ਯਾਨੀ ਕਿ ਜਿਹੜਾ ਕੋਈ ਉੱਥੋਂ ਦੀ ਪਬਲਿਕ ਨੂੰ ਕੋਈ ਹਾਰਮ ਪਹੁੰਚਾ ਸਕੇ ਜਾਂ ਕਿਸੇ ਤਰੀਕੇ ਦੇ ਨਾਲ ਵੀ ਉਹਨਾਂ ਦੀ ਸੁਸਾਇਟੀ ਨੂੰ ਨੁਕਸਾਨ ਪਹੁੰਚਾ ਸਕੇ, ਇੱਦਾਂ ਦੀ ਕੋਈ ਬਿਮਾਰੀ ਹੈ, ਤਾਂ ਉਹਨਾਂ ਦਾ ਜਿਹੜਾ ਅੰਕੜਾ ਉਹ ਸਿਰਫ ਗਿਆਰਾਂ ਹੈ। ਉਹ ਤੋਂ ਬਾਅਦ ਮਿਸ ਰਿਪਰੈਜ਼ੈਂਟੇਸ਼ਨ। ਮਿਸ ਰਿਪਰੈਜ਼ੈਂਟੇਸ਼ਨ ਦਾ ਮਤਲਬ ਹੋ ਗਿਆ ਕਿ ਤੁਸੀਂ ਐਪਲੀਕੇਸ਼ਨ ਦੇ ਵਿੱਚ ਗਲਤ information ਦਿੱਤੀ ਸੀਗੀ ਤੇ ਉਸ ਕਰਕੇ ਤੁਹਾਨੂੰ ਰਿਮੂਵਲ ਆਰਡਰ ਇਸ਼ੂ ਹੋਇਆ, ਚਾਰ ਸੌ ਬਾਰਾਂ ਲੋਕ ਨੇ। ਉਦੋਂ ਬਾਅਦ ਸੈਂਸੇਸ਼ਨ ਨੇ, ਇਹ ਉਹ ਹੁੰਦੇ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਕਿਸੇ ਨੇ ਰਿਫਿਊਜੀ ਫਾਈਲ ਕੀਤੀ, ਉਹਨਾਂ ਨੂੰ ਟੈਂਪਰੇਰੀ ਤੌਰ ਤੇ ਪ੍ਰੋਟੈਕਸ਼ਨ ਜਿਹੜਾ ਉਹ ਦੇ ਦਿੱਤਾ ਜਾਂਦਾ, ਉਹਨਾਂ ਦੇ ਰਿਫਿਊਜੀ ਦੀ ਫਾਈਲ ਲੱਗ ਜਾਂਦੀ ਹੈ। ਉਦੋਂ ਬਾਅਦ ਉਹ ਪ੍ਰੋਟੈਕਸ਼ਨ ਦੇ ਐਕਚੁਅਲ ਦੇ ਵਿੱਚ ਹੱਕਦਾਰ ਨਹੀਂ ਹੁੰਦੇ, ਪਤਾ ਲੱਗਦਾ ਕਿ ਨਹੀਂ ਯਾਰ, ਇਹ ਫੇਕ ਆ, ਹਨਾ, ਜਾਂ ਫਿਰ ਇਹ ਗਲਤ ਜਿਹੜਾ ਵਾ ਉਹ ਦਸਤਾਵੇਜ਼ ਦਿੱਤੇ ਜਾ ਰਹੇ ਆ, ਇਹ ਸਫੀਸ਼ੀਐਂਟ ਨਹੀਂ ਹੈਗੇ, ਤਾਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਅੰਕੜਾ ਜਿਹੜਾ ਉਹ ਚੁਹੱਤਰ ਹੈ। ਤੇ non compliance section ਇਕਤਾਲੀ ਨਾਨ ਕਲਾਈਮੈਂਟ ਜਿਹੜੇ ਨੇ ਉਹ ਚੌਦਾਂ ਸੌ ਪੰਜ ਨੇ, ਤੇ ਨਾਨ ਕੰਪਲਾਈਂਸ ਸੈਕਸ਼ਨ ਇਕਤਾਲੀ ਦੇ ਅੰਦਰ ਰਿਫਿਊਜੀ ਕਲਾਈਮੈਂਟਸ ਜਿਹੜੇ ਨੇ ਉਹ ਸਤਾਈ ਹਜ਼ਾਰ ਇੱਕ ਸੌ ਚਾਲੀ ਨੇ, ਸਭ ਤੋਂ ਜ਼ਿਆਦਾ ਨੰਬਰ ਜਿਹੜਾ ਉਹ ਇਹਨਾਂ ਦਾ ਹੈ। ਉਸ ਤੋਂ ਬਾਅਦ section not capture in system ਵਾਲੇ ਜਿਹੜੇ ਨੇ, ਜਿਹੜਾ ਉਹਨਾਂ ਦੇ ਸਿਸਟਮ ਦੇ ਵਿੱਚ, ਜਿਹੜਾ ਵੀ ਤੁਸੀਂ ਸੈਕਸ਼ਨ ਦੇ ਅੰਡਰ ਆਉਂਦੇ ਹੋ, ਕੈਪਚਰ ਨਹੀਂ ਹੋਇਆ, ਤਾਂ ਉਹ ਦੋ ਸੌ ਬਾਹਠ ਲੋਕ ਨੇ ਤੇ ਅਦਰਸ ਜਿਹੜੇ ਨੇ, ਜਿਨ੍ਹਾਂ ਦਾ ਕੋਈ ਹੱਥ ਪੈਰ ਨਹੀਂ ਹੈਗਾ, ਉਹ ਨੌਂ ਲੋਕ ਨੇ ਜਿਨ੍ਹਾਂ ਦਾ ਕੋਈ ਗਰਾਊਂਡਸ ਨਹੀਂ ਹੈਗਾ ਕਲੀਅਰ। ਹੁਣ ਟੋਟਲ ਦੀ ਗੱਲ ਕੀਤੀ ਜਾਵੇ ਤੇ ਤੀਹ ਹਜ਼ਾਰ ਛੇ ਸੌ ਸਤਾਸੀ ਲੋਕਾਂ ਦੇ ਖਿਲਾਫ ਜਿਹੜਾ ਵਾ ਉਹ ਰਿਮੂਵਲ ਆਰਡਰ ਇਸ਼ੂ ਕੀਤਾ ਗਿਆ ਤੇ ਉਹਨਾਂ ਨੂੰ ਕੰਟਰੀ ਤੋਂ ਬਾਹਰ ਕਰਨਾ ਹੈ, ਇਹ ਇਹਨਾਂ ਦਾ ਮਕਸਦ ਹੈ। ਸੋ ਇਹ ਜਿਹੜਾ ਡੇਟਾ ਹੈ, ਉਹ ਇਹ ਟੇਬਲ ਜਿਹੜਾ ਉਹ ਜਨਵਰੀ ਤਿੰਨ ਦੋ ਹਜ਼ਾਰ ਪੱਚੀ ਤੱਕ ਦਾ ਡੇਟਾ ਜਿਹੜਾ ਉਹ ਹੈ, ਸਟੈਟਿਕਸ ਕੈਨੇਡਾ ਦੀ ਜਿਹੜੀ ਸੀਬੀਐਸਏ ਦੀ ਰਿਪੋਰਟ ਹੈ ਉਹਦੇ ਹਿਸਾਬ ਦੇ ਨਾਲ। ਹੁਣ ਇਹਦੇ ਵਿੱਚ ਆਪਾਂ ਆ ਜਾਂਦੇ ਹਾਂ ਕਿ ਭਾਈ ਜਿਹੜਾ ਰਿਮੂਵਲ ਇਨ ਪ੍ਰੋਗਰੈਸ ਹੈ ਇਨਵੈਂਟਰੀ ਦੇ ਵਿੱਚ, ਉਹਨਾਂ ਦੀਆਂ ਟੌਪ ਦਸ ਕਿਹੜੀ ਸਿਟੀਜ਼ਨਸ਼ਿਪ ਦੇ ਲੋਕ ਨੇ ਜਿਹੜੇ ਉੱਥੇ ਵਾਇਲੇਸ਼ਨ ਕੀਤੀ ਹੈ, ਜਿਨ੍ਹਾਂ ਨੇ ਵੀ ਉਹਨਾਂ ਦੇ ਰੂਲ ਕੰਡੀਸ਼ਨ ਫੋਲੋ ਨਹੀਂ ਕੀਤੇ, ਜਿਨ੍ਹਾਂ ਨੂੰ ਬਾਹਰ ਕੱਢਣਾ ਹੈ, ਉਹ ਕਿਹੜੇ ਟੌਪ ਮੋਸਟ ਕੰਟਰੀਜ਼ ਨੇ। ਉਹਦੇ ਵਿੱਚ ਮੈਕਸੀਕਨ ਨੇ ਸਭ ਤੋਂ ਜ਼ਿਆਦਾ, ਮੈਕਸੀਕੋ ਤੋਂ ਸੱਤ ਹਜ਼ਾਰ ਅੱਠ ਸੌ ਛੇ ਟੌਪ ਇੱਕ। ਸੈਕੰਡ ਪੋਜੀਸ਼ਨ ਤੇ ਇੰਡੀਆ ਹੈ ਚਾਰ ਹਜ਼ਾਰ ਨੌ ਸੌ ਸੰਤਾਲੀ, ਥਰਡ ਪੋਜੀਸ਼ਨ ਤੇ ਯੂ ਐਸ ਹੈ ਅਠਾਰਾਂ ਸੌ ਤੇਰਾਂ, ਚਾਈਨਾ ਜਿਹੜਾ ਹੈ ਉਹ ਪੰਦਰਾਂ ਸੌ ਤੇਈ ਹੈ ਤੇ ਹੈਟੀ ਜਿਹੜੀ ਹੈ ਉਹ ਨੌ ਸੌ ਅੱਸੀ ਹੈ, ਨਾਈਜੀਰੀਆ ਜਿਹੜਾ ਹੈ ਉਹ ਨੌ ਸੌ ਬਾਈ ਹੈ, ਕੋਲੰਬੀਆ ਅੱਠ ਸੌ ਸਤਵੰਜਾ, ਪਾਕਿਸਤਾਨ ਅੱਠ ਸੌ ਅਠਾਈ, ਚੀਲੇ ਜਿਹੜਾ ਹੈ ਉਹ ਪੰਜ ਸੌ ਬਾਰਾਂ ਹੈ ਤੇ ਬ੍ਰਾਜ਼ੀਲ ਤੋਂ ਚਾਰ ਸੌ ਪਚਾਨਵੇਂ ਲੋਕ ਜਿਹੜੇ ਆ। ਇਹ ਟੌਪ ਦਸ ਕੰਟਰੀਜ਼ ਨੇ ਤੇ ਅਦਰ ਕੰਟਰੀਜ਼ ਤੋਂ ਜਿਹੜਾ ਉਹ ਨੌ ਹਜ਼ਾਰ ਅੱਠ ਸੌ ਬਾਰਾਂ ਨੇ। ਸੋ ਟੋਟਲ ਜਿਹੜੇ ਤੀਹ ਹਜ਼ਾਰ ਚਾਰ ਸੌ ਪਚਾਨਵੇਂ ਨੇ। ਇਹ ਅੰਕੜਾ ਜਿਹੜਾ ਉਹ ਦਸੰਬਰ ਇਕੱਤੀ ਦੋ ਹਜ਼ਾਰ ਚੌਵੀ ਦਾ ਹੈ। ਧਿਆਨ ਰੱਖਿਓ, ਜੇ ਟੌਪ ਕੰਟਰੀਆਂ ਵਾਲਾ ਅੰਕੜਾ ਇਹ ਦਸੰਬਰ ਇਕੱਤੀ ਦੋ ਹਜ਼ਾਰ ਚੌਵੀ ਦਾ ਹੈ, ਯਾਨੀ ਕਿ ਪਿਛਲੇ ਸਾਲ ਦੇ ਆਖਰ ਤੱਕ ਦਾ ਹੈ। ਤੇ ਜਿਹੜਾ ਇਹ ਅੰਕੜਾ ਵਾ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਕਿਹੜੇ ਕਿਹੜੇ ਗਰਾਊਂਡ ਦੇ ਉੱਤੇ ਹੈ, ਉਹ ਤੀਹ ਹਜ਼ਾਰ ਛੇ ਸੌ ਸਤਾਸੀ ਨੇ ਤੇ ਉਹ ਅੰਕੜਾ ਜਿਹੜਾ ਉਹ ਜਨਵਰੀ ਤਿੰਨ ਦੋ ਹਜ਼ਾਰ ਪੱਚੀ ਦਾ ਅੰਕੜਾ ਹੈਗਾ। ਸੋ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਹੈਗੇ ਹੋ ਤਾਂ ਜਿਹੜਾ ਵੀ ਤੁਸੀਂ ਸਟੇਟਸ ਦੇ ਉੱਤੇ ਉਹਦੀ ਵਾਇਲੇਸ਼ਨ ਨਾ ਕਰੋ ਤੇ ਕਿਸੇ ਵੀ ਤਰੀਕੇ ਦੀ ਇਦਾਂ ਦੀ ਐਕਟੀਵਿਟੀ ਐਟਲੀਸਟ ਨਾ ਕਰੋ ਜਿਹੜੀਆਂ ਇਹਨਾਂ ਦੇ ਵਿੱਚ ਲਿਸਟਡ ਨੇ। ਜੇਕਰ ਇਸ ਕੈਟਾਗਰੀ ਦਾ ਤੁਸੀਂ ਕੋਈ ਵੀ ਕੰਮ ਕਰਦੇ ਹੋ ਜਾਂ ਕਿਸੇ ਵੀ ਇਸ ਕੈਟਾਗਰੀ ਤੁਸੀਂ ਫਾਲ ਹੁੰਦੇ ਹੋ, ਇਸ ਗਰਾਊਂਡ ਦੇ ਅੰਡਰ ਤੁਹਾਨੂੰ ਜਿਹੜਾ ਹੈ ਉਹ ਰਿਮੂਵਲ ਆਰਡਰ ਜਿਹੜਾ ਉਹ ਇਸ਼ੂ ਹੋ ਸਕਦਾ ਹੈ ਤੇ ਕੰਟਰੀ ਤੋਂ ਤੁਹਾਨੂੰ ਕੱਢਿਆ ਜਾ ਸਕਦਾ ਹੈ। ਸੋ ਇਸ ਚੀਜ਼ ਦਾ ਬਹੁਤ ਜ਼ਰੂਰੀ ਹੈ ਤੁਹਾਨੂੰ ਧਿਆਨ ਰੱਖਣਾ। ਉਮੀਦ ਕਰਦਾ ਹਾਂ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਸਾਡਾ ਮਕਸਦ ਹੁੰਦਾ ਹੈ ਤੁਹਾਡੇ ਤੱਕ ਜੋ ਸਹੀ ਹੈ, ਜੋ ਅਥੈਂਟਿਕ ਹੈ, ਜੋ ਰੀਅਲ ਹੈ, ਉਹ ਤੁਹਾਨੂੰ ਦੱਸਣਾ, ਕਿਸੇ ਵੀ ਤਰ੍ਹਾਂ ਦਾ ਪ੍ਰੋਮੋਸ਼ਨਲ ਕੰਟੈਂਟ ਨਾ ਬਣਾਉਣਾ। ਕਿ ਤੁਸੀਂ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।